ਉਹ ਬਹੁਤ ਛੋਟਾ ਨੁਕਸ ਵੀ ਸੀ ਤੇ ਬਹੁਤ ਬੜਾ ਨੁਕਸ ਵੀ ਸੀ। ਹੁਣ ਕਾਈਂਡਲੀ ਮੈਂ ਇਹ ਨੁਕਸ ਦੱਸ ਨਹੀਂ ਸਕਦਾ ਵੀ ਇਸ ਟਰੈਕਟਰ 'ਚ ਨੁਕਸ ਕੀ ਸੀਗਾ ਜਿਹਦੇ ਕਰਕੇ ਇਹ ਪ੍ਰੋਬਲਮਾਂ ਕਰ ਰਿਹਾ ਸੀਗਾ, ਕਿਉਂਕਿ ਉਹ ਇੰਟਰਨਲ ਸਾਡੇ ਸਰਵਿਸਿੰਗ ਹੁੰਦੀ ਜੌਬ ਦੇ ਵਿੱਚੋਂ ਜਾਂ ਸਰਵਿਸਿੰਗ ਇੰਡਸਟਰੀ ਜਿਹਨੂੰ ਕਹਿ ਦਿੰਦੇ ਆਪਾਂ, ਸਰਵ ਕਰ ਰਹੇ ਹਾਂ ਉਰੇ, ਚਾਹੇ ਉਹ ਕੋਈ ਵੀ ਹੈ, ਉਹਦੇ ਵਿੱਚ ਤੁਹਾਡਾ ਕਸਟਮਰ ਸੈਟੀਸਫੈਕਸ਼ਨ ਬਹੁਤ ਜ਼ਰੂਰੀ ਬਣਦੀ ਆ, ਚਾਹੇ ਉਹ ਕਿਸੇ ਵੀ ਐਂਡ ਤੱਕ ਜਾ ਸਕਦੀ, ਚਾਹੇ ਤੁਹਾਡਾ ਨੁਕਸ ਹੈਗਾ ਹੈ, ਚਾਹੇ ਤੁਹਾਡਾ ਨੁਕਸ ਨਹੀਂ ਹੈਗਾ। ਹੁਣ ਜੇ ਅਸੀਂ ਅੱਜ ਆ ਕੇ ਉਰੇ ਇਹ ਟਰੈਕਟਰ ਦਾ ਨੁਕਸ ਕਲੀਅਰ ਕੀਤਾ ਤਾਂ ਇਹਦੇ ਨਾਲ ਜਿਹੜੀ ਸਾਡੀ ਰਿਪੂਟੇਸ਼ਨ ਹੈ ਜਾਂ ਸਾਡੀ ਜਿਹੜੀ ਰਿਸਪੈਕਟ ਹੈ ਇਹਨਾਂ ਭਰਾਵਾਂ ਦੇ ਦਿਲਾਂ ਦੇ ਵਿੱਚ ਜਾਂ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ, ਉਹ ਅਪਗ੍ਰੇਡ ਹੋ ਜਾਣੀ ਹੈ। ਕਿਉਂ?
ਬੀਬੀ ਵਾਲਾ ਜੀ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ।
ਓਕੇ।
ਬੀਬੇ ਵਾਲਾ ਚੌਂਕ ਦੇ 3 ਕਿਲੋਮੀਟਰ ਦੇ ਨਾਲ ਹੀ ਬੀਬੇ ਵਾਲਾ ਪਿੰਡ ਆ ਜੀ।
ਓਕੇ ਜੀ। ਅੱਛਾ, ਮੈਨੂੰ ਦੱਸੋ, ਇਸ ਟਰੈਕਟਰ ਦੇ ਵਿੱਚ ਜਦ ਤੁਸੀਂ ਇਹ ਟਰੈਕਟਰ ਸੈਕਿੰਡ ਹੈਂਡ ਲਿੱਤਾ?
ਹਾਂਜੀ, ਸੈਕਿੰਡ ਹੈਂਡ ਲਿਆ ਸੀ।
ਕੀ ਪ੍ਰੋਬਲਮ ਸੀ ਟਰੈਕਟਰ ਦੇ ਵਿੱਚ?
ਇਹ ਨਾ ਜੀ ਚੱਕਰ ਤੋੜਦਾ ਸੀਗਾ ਤੇ ਧੂੰਆਂ ਵੀ ਮਾਰਦਾ ਸੀਗਾ ਜੀ।
ਓਕੇ।
ਤੇ ਸਾਨੂੰ ਐ ਸੀਗਾ ਵੀ ਚੱਕਰ ਤੋੜੇ ਨਾ ਜੀ, ਵੀ ਵਧੀਆ ਚੱਲੇ। ਉਹਦੇ ਸ਼ੌਂਕ ਲਈ ਅਸੀਂ ਸੋਚਿਆ ਵੀ ਤੁਹਾਡੇ ਤੋਂ, SK ਵਾਲਿਆਂ ਤੋਂ ਵੀ ਤੁਹਾਡਾ ਨਾਂ ਬਹੁਤ ਸੁਣਿਆ ਜੀ, ਵੀ ਅਸੀਂ ਪੰਪ ਕਰਾ ਲਈਏ ਜੀ।
ਧੰਨਵਾਦ ਜੀ।
ਤੇ
ਅੱਛਾ, ਮੈਨੂੰ ਦੱਸੋ ਵੀ ਜਿਹੜਾ ਇਹਦੇ ਵਿੱਚ ਆਪਾਂ ਨੇ ਪੰਪ ਦਾ ਕਿੰਨਾ ਬਿੱਲ ਬਣਿਆ ਸੀਗਾ ਇਹਦਾ ਅਰਾਊਂਡ?
ਇਹਦਾ ਜੀ ਬਿੱਲ ਅਸੀਂ 10,000 ਰੁਪਈਆ ਦਿੱਤਾ, ਤੁਸੀਂ ਲਿਆ ਸੀ ਸਾਡੇ ਤੋਂ।
ਠੀਕ ਹੈ ਜੀ। ਕਿਸਾਨ ਭਰਾਓ, ਇਹਦੇ ਵਿੱਚ ਜਿਹੜੇ ਮੇਨ ਇਹਦੇ ਵਿੱਚ ਥੋੜ੍ਹੀ ਜਿਹੀ ਬਲੇਡਾਂ ਦੀ ਪ੍ਰੋਬਲਮ ਸੀਗੀ, ਉਹ ਵੀ ਸ਼ੱਕੀ ਤੌਰ 'ਤੇ ਅਸੀਂ ਬਦਲੇ ਸੀਗੇ। ਬਾਕੀ ਤਾਂ ਛੋਟੀਆਂ ਛੋਟੀਆਂ ਕਿਟਾਈਆਂ ਪੈ ਗਈਆਂ, ਚਲੋ ਓਕੇ ਦੀ ਰਿਪੋਰਟ ਆ। ਬਾਕੀ ਜਦ ਤੁਸੀਂ ਇਹ ਪੰਪ ਆ ਕੇ ਫਿੱਟ ਕਰਿਆ ਤਾਂ ਟਰੈਕਟਰ ਦੀ ਕੀ ਪੋਜੀਸ਼ਨ ਸੀਗੀ?
ਆਪ ਜਦੋਂ ਫਿੱਟ ਕੀਤਾ ਜੀ, ਇਹ ਨਾ ਟਰੈਕਟਰ ਧੂੰਆਂ ਨਹੀਂ ਮਾਰਨੋਂ ਹਟਿਆ ਜੀ।
ਓਕੇ।
ਵੀ ਧੂੰਆਂ ਮਾਰੀ ਜਾਂਦਾ ਸੀਗਾ ਜੀ, ਵੀ ਨਾ ਕੋਈ ਆਵਾਜ਼ ਵੀ ਵਧੀਆ ਨਹੀਂ ਬਣੀ।
ਤੁਹਾਨੂੰ ਕੀ ਲੱਗ ਰਿਹਾ ਸੀਗਾ ਵੀ ਪੰਪ ਦੇ ਵਿੱਚ ਕੋਈ ਫਰਕ ਆ?
ਦੇਖੋ ਜੀ, ਸਾਨੂੰ ਤਾਂ ਉਹ ਇਹ ਨੌਲੇਜ ਨਹੀਂ, ਪਰ ਫਿਰ ਵੀ ਪੰਪ ਅਸੀਂ ਪੰਪ ਕਰਾਇਆ ਸੀ, ਸਾਨੂੰ ਤਾਂ ਬਿਹਤਰੀ ਲਈ ਕਰਾਇਆ ਸੀਗਾ ਵੀ ਚੰਗਾ ਪਰਫਾਰਮੈਂਸ ਦੇਵੇ, ਪਰ ਸਾਨੂੰ ਅੱਗੇ ਨੂੰ ਵੀ ਪੰਪ ਡਾਊਨ ਲੱਗਣ ਲੱਗ ਗਿਆ ਜੀ।
ਹਾਂ, ਓਕੇ।
ਤਾਂ ਕਰਕੇ ਫਿਰ ਅਸੀਂ ਤੁਹਾਨੂੰ ਕਾਲ ਕੀਤਾ ਜੀ ਵੀ ਆਹ ਪ੍ਰੋਬਲਮ ਹੈ ਜੀ। ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਕਹਿਣ ਤੇ ਨਾਲ ਦੀ ਨਾਲ ਪਟਿਆਲੇ ਤੋਂ ਇੰਨੀ ਦੂਰ ਚੱਲ ਕੇ ਸਾਡੇ ਪਿੰਡ ਤੁਸੀਂ ਠੀਕ ਕਰਨ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਾਨੂੰ ਤਾਂ ਉਮੀਦ ਵੀ ਹੈ ਨਹੀਂ ਸੀਗੀ ਕਿ ਇੰਨੀ ਆ ਜਾਓਗੇ ਤੁਸੀਂ। ਸਾਨੂੰ ਤਾਂ ਐਂ ਸੀਗਾ ਕਿ ਪਤਾ ਨਹੀਂ ਕਿ ਇੰਨੀ ਵਾਟੋਂ ਕਿਰਾਇਆ ਪਟਿਆਲੇ ਤੋਂ ਬੰਦੇ ਪਹੁੰਚਣਗੇ ਕਿ ਨਾ ਆਉਣਗੇ।
ਅੱਛਾ,
ਹਾਂਜੀ, ਸਾਨੂੰ ਉਮੀਦ ਤੋਂ ਵੱਧ ਜੀ ਤੁਸੀਂ ਸਾਡੀ ਗੱਲ ਸੁਣੀ ਹੈ ਜੀ।
ਤੁਸੀਂ ਦੁਬਾਰਾ ਫੋਨ ਕੀਤਾ?
ਨਹੀਂ, ਸਾਨੂੰ ਅਸੀਂ ਜਦੋਂ ਤੁਹਾਨੂੰ ਫੋਨ ਕੀਤਾ, ਤੁਸੀਂ ਸਾਨੂੰ ਆਪ ਲਾਇਆ ਵੀ ਭਾਈ ਲੋਕੇਸ਼ਨ ਭੇਜ ਦਿਓ ਵੀ ਅਸੀਂ ਤੁਹਾਡਾ ਪੰਪ ਦੇਖਣ ਆਉਣੇ ਆ ਜੀ।
ਮੈਂ ਤੁਹਾਨੂੰ ਫੋਨ 'ਤੇ ਕੀ ਕਿਹਾ ਸੀਗਾ?
ਤੁਸੀਂ ਇਹੀ ਕਿਹਾ ਸੀਗਾ ਜੀ ਵੀ ਤੁਸੀਂ ਆਪਦੇ ਪੰਪ ਫਿਟਿੰਗ ਵਾਸਤੇ ਤੁਸੀਂ ਭਾਈ ਚੈੱਕ ਕਰੋ, ਸਾਡੇ ਵੱਲੋਂ ਪੰਪ ਓਕੇ ਆ।
ਅਤੇ ਹੁਣ ਅਸੀਂ ਇਹਦੇ 'ਚ ਕੀ ਕੁਛ ਕੀਤਾ?
ਇਹਦੇ 'ਚ ਬਸ ਜੀ ਤੁਸੀਂ ਬਸ ਐਂ ਬਾਹਰ ਐਂ ਸੈਟਿੰਗ ਕੀਤੀ ਹੈ ਜੀ।
ਚਲੋ ਇਹ ਜੋ ਇਹ ਇੰਟਰਨਲ ਚੀਜ਼ਾਂ ਨੇ ਜੀ। ਹੁਣ ਮੈਂ ਤੁਹਾਨੂੰ ਦੱਸਦਾ ਜੀ, ਇਹਦੇ 'ਚ ਮੇਨ ਜਿਹੜੇ ਨੁਕਸ ਸੀਗੇ ਉਹ ਅਸੀਂ ਸਾਰੇ ਕੱਢੇ ਪੰਪ ਦੀ ਵਿੱਚ। ਜਦ ਆਪਾਂ ਫਿਟਿੰਗ, ਮੈਂ ਭਾਜੀ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਜਦ ਤੁਸੀਂ ਪੰਪ ਖੋਲੋਗੇ ਨਾ ਇਹ, ਤਾਂ ਇਹ ਚੀਜ਼ਾਂ ਦਾ ਖਿਆਲ ਰੱਖਿਓ ਥੋੜ੍ਹਾ ਜਿਹਾ, ਵੀ ਇਹ ਚੀਜ਼ਾਂ ਦਾ ਖਿਆਲ ਰੱਖਣ ਤੋਂ ਬਾਅਦ ਹੀ ਪੰਪ ਨੂੰ ਅਨਇੰਸਟਾਲ ਕਰਿਓ ਤੁਸੀਂ ਇੰਜਨ ਤੋਂ, ਤਾਂ ਕਿ ਜਦ ਤੁਸੀਂ ਇਹਦੇ ਉੱਪਰ ਇੰਸਟਾਲ ਕਰਨਾ ਨਾ, ਤੁਹਾਨੂੰ ਪ੍ਰੋਬਲਮ ਨਾ ਆਵੇ। ਤੇ ਉਹੀ ਭਾਜੀ ਨੇ ਗਲਤੀ ਕਰੀ, ਜਦ ਸਾਡੇ ਕੋਲ ਭਾਜੀ ਹੋਣੀ ਆਏ ਤਾਂ ਫਿਰ ਉਹੀ ਪ੍ਰੋਬਲਮ ਜੀ। ਤੇ ਅੱਜ ਸਾਨੂੰ ਅੱਜ ਬੀਬੀ ਵਾਲਾ ਪਿੰਡ ਆ ਕੇ ਇਸ ਟਰੈਕਟਰ ਦੀ ਜਿਹੜੀ ਕਮੀਆਂ ਹੋਈਆਂ, ਉਹ ਸਾਰੀਆਂ ਸਾਨੂੰ ਕਲੀਅਰ ਕਰਨਾ ਪਈਆਂ ਤੇ ਟਰੈਕਟਰ ਜਿਹੜੀ ਪਰਫਾਰਮੈਂਸ ਤੇ ਇਹ ਚੱਲਣਾ ਚਾਹੀਦਾ ਸੀ, ਉੱਥੇ ਇਹ ਚੱਲਿਆ। ਤੇ ਟਰੈਕਟਰ ਦੀ ਭਾਜੀ ਹੁਣ ਪਰਫਾਰਮੈਂਸ ਤੇ ਧੂੰਆਂ?
ਟਰੈਕਟਰ ਹੁਣ ਜਮਾਂ ਧੂੰਆਂ ਨਹੀਂ ਮਾਰਦਾ ਜੀ, ਬਹੁਤ ਵਧੀਆ ਪਰਫਾਰਮੈਂਸ ਹੈ ਜੀ।
ਇਹਦੇ ਵਿੱਚ ਮੇਰੀ ਕੋਈ ਜੌਬ ਨਹੀਂ ਹੈ ਜੀ, ਮੈਂ ਕੁਛ ਨਹੀਂ ਕਰਿਆ। ਮੈਂ ਟਰੈਕਟਰ ਨੂੰ, ਜਿਹੜੀ ਮੇਰੀ ਜੌਬ ਹੈ ਉਹ ਹੈਗੀ ਫਿਊਲ ਲਾਈਨ ਦੇ ਰਿਲੇਸ਼ਨ ਦੇ ਵਿੱਚ ਆ। ਅਸੀਂ ਡੀਜ਼ਲ ਪੰਪ ਕਰਦੇ ਹਾਂ, ਜੋ ਮੇਰੀ ਲਾਈਨ ਨਹੀਂ ਹੈਗੀ ਉਹ ਆਪਾਂ ਕੰਮ ਨਹੀਂ ਕਰਦੇ। ਅਸੀਂ ਡਾਇਗਨੋਸ ਕਰ ਲੈਂਦੇ ਹਾਂ ਵੀ ਆਹ ਕਈ ਵਾਰੀ ਵੀਡੀਓ ਦੇ ਵਿੱਚ ਵੀ ਆ ਪਤਾ ਲੱਗ ਜਾਂਦਾ ਸਾਨੂੰ ਵੀ ਯਾਰ ਇਹ ਨੁਕਸ ਹੈਗਾ। ਕੁਛ ਚੀਜ਼ਾਂ ਆਪਾਂ ਨੂੰ ਜਾ ਕੇ ਪਤਾ ਲੱਗਦੀਆਂ ਨੇ ਵੀ ਆਹ ਉਰੇ ਵੀ ਨੁਕਸ ਪਿਆ, ਕਿਉਂਕਿ ਚੀਜ਼ਾਂ ਕਈ ਵਾਰੀ ਵੀਡੀਓ ਦਿਖਦੀਆਂ ਵੀ ਨਹੀਂ। ਤੇ ਜਦ ਅਸੀਂ ਵਿਜ਼ਿਟ ਕੀਤਾ ਆ ਕੇ ਤਾਂ ਇਹਦੇ ਵਿੱਚ ਨੁਕਸ ਕਹਿਣ ਨੂੰ ਬਹੁਤ ਵੱਡਾ ਵੀ ਸੀਗਾ ਤੇ ਬਹੁਤ ਛੋਟਾ ਵੀ ਸੀਗਾ, ਪਰ ਉਹ ਛੋਟੇ ਵੱਡੇ ਨੁਕਸ ਕਰਕੇ ਆਹ ਟਰੈਕਟਰ ਨਹੀਂ ਤੁਰ ਕੇ ਦੇ ਰਿਹਾ ਸੀ। 4x4 ਐਡਾ ਟਰੈਕਟਰ ਹੈ ਜੀ, ਧੂੰਆਂ ਇਹੋ ਜਿਹਾ ਮਾਰਾ, ਤੁਹਾਨੂੰ ਮੈਂ ਵੀਡੀਓ ਕਲਿੱਪ ਦਿਖਾਊਂਗਾ ਨਾਲ, ਦੇਖਿਓ। ਮਨ ਦੁਖੀ ਹੋ ਜਾਂਦਾ ਜੀ ਬਹੁਤ ਜ਼ਿਆਦਾ, ਕੋਈ ਵੀ ਮਸ਼ੀਨਰੀ ਹੋਵੇ। ਤੇ ਹੁਣ ਆਹ ਟਰੈਕਟਰ ਬਿਲਕੁਲ ਆਪਣੀ ਪਰਫਾਰਮੈਂਸ ਤੇ ਆ।
ਲੱਤਾਂ ਬਾਹਲੀਆਂ ਮਾਰੀਆਂ।
ਕੰਨਾਂ ਨੂੰ ਹੱਥ ਲਵਾਏ ਪਏ ਨੇ ਭਰਾ ਜੀ, ਕਹਿੰਦੇ ਟਰੈਕਟਰ ਧੂੰਆਂ ਮਾਰੀ ਜਾਂਦਾ।
ਦੱਸਿਆ ਨਹੀਂ ਅਜੇ।
ਉਹਨੂੰ ਕਲੀਅਰ ਕਰਨ ਤੇ ਆਹ ਟਰੈਕਟਰ ਜਮਾ ਓਕੇ ਹੋ ਗਿਆ। ਤੁਹਾਨੂੰ ਮੈਂ ਵੀਡੀਓ ਵੀ ਦਿਖਾਣਾ ਵਿੱਚ ਨੂੰ, ਦੇਖਿਓ ਤੁਸੀਂ ਕਿਵੇਂ ਕਰਦਾ ਇਹ। ਤੇ ਬਹੁਤ ਛੋਟਾ ਜਿਹਾ ਨੁਕਸ ਸੀ ਇਹਦੇ ਵਿੱਚ ਤੇ ਕੱਢ।